ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਭੀੜ-ਪਾੜ ਵਾਲੇ ਇਲਾਕੇ ਦੇ ਵਿੱਚ ਬੱਸ ਸਟੈਂਡ ਦੇ ਸਾਹਮਣੇ ਆਲ ਸੈਂਟਰ ਤੇ ਦਿਨ ਦਿਹਾੜੇ ਗੋਲੀਆਂ ਚੱਲ ਜਾਂਦੀਆਂ ਨੇ ਜੀ ਹਾਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਤੋਂ ਬਚਾ ਰਿਹਾ ਪਰ ਸ਼ੀਸ਼ੇ ਟੁੱਟਦੇ ਨੇ ਪੁਲਿਸ ਮੌਕੇ ਤੇ ਪੁੱਛਦੀ ਹੈ ਸੀਸੀਟੀਵੀ ਫੁਟੇਜ ਕੰਗਾਲੀ ਜਾ ਰਹੀ ਹੈ ਜੋ ਜਾਂਚ ਦੀ ਗੱਲ ਸਾਹਮਣੇ ਆਈ ਹੈ ਉਸ ਤੋਂ ਇਹ ਵੀ ਪਤਾ ਲੱਗਿਆ ਕਿ ਕੁਝ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨ ਆਂਦੇ ਨੇ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਤੇ ਉਹ ਫਰਾਰ ਹੋ ਜਾਂਦੇ ਨੇ ਦੱਸਦੀ ਹੈ ਕਿ ਜੋ ਚਸ਼ਮਦੀਦ ਹੁੰਦੇ ਨੇ ਜੋ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਦੋ ਨੌਜਵਾਨ ਜਿਨ੍ਹਾਂ ਨੇ ਮੂਹ ਬੰਨੇ ਹੋਏ ਸਨ ਉਹਨਾਂ ਨੇ ਅੰਦੇ ਸਾਰ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਆਲ ਸੈਂਟਰ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਫਿਲਹਾਲ ਜਾਨੀ ਨੁਕਸਾਨ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ ਪਰ مالی ਨੁਕਸਾਨ ਜ਼ਰੂਰ ਹੋਇਆ ਆਲ ਸੈਂਟਰ ਦੇ ਸ਼ੀਸ਼ੇ ਟੁੱਟੇ ਨੇ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸੀਸੀਟੀਵੀ ਖੰਗਾਲੀ ਜਾ ਰਹੀ ਹੈ ਸੀਸੀਟੀਵੀ ਤੇ ਜਾਂਚ ਕੀਤੀ ਜਾਵੇਗੀ ਜੋ ਵੀ ਸਾਹਮਣੇ ਆਏਗਾ ਕਾਰਵਾਈ ਕੀਤੀ ਜਾਏਗੀ ਲੁਧਿਆਣਾ ਲਾਈਵ ਲਈ ਵਿੱਕੀ ਮਾਲਿਕ ਦੀ ਰਿਪੋਰਟ ਮੇਰੇ ਨਾਲ ਗੁਰਮਤ ਸਿੰਘ ਆਇਆ ਕਿ ਕਰਦੇ ਤੁਸੀਂ ਮੈਂ ਉੱਪਰ ਕਾਰਪੈਂਟਰ ਦਾ ਕੰਮ ਚੱਲਣ ਰਿਹਾ ਅੱਛਾ ਜੀ ਕੀ ਦੇਖਿਆ ਗਿਆ ਮੈਂ ਕੁਝ ਨਹੀਂ ਵੇਖਿਆ ਮੈਂ ਤੇ ਉੱਪਰ ਕੰਮ ਡੈਗਾ ਨਾ ਆਵਾਜ਼ ਆਈ ਹੈ ਸਾਨੂੰ ਜਦੋਂ ਉਹ ਪ੍ਰਟਾਕਟ ਚੱਲਿਆ ਹੋਇਆ ਸੀ ਤੇ ਅਸੀਂ ਦੋ ਤਨ ਵਜਾਈਆਂ ਮੈਂ ਬਰੀ ਖੋਲ ਕੇ ਵਖਿਆ ਥੱਲੇ ਕੁਝ ਵੀ ਨਹੀਂ ਪਰਲੇ ਵੈਸੇ ਖੁੱਲ ਕੇ ਵਖਿਆ ਤੇ ਮੁੜ ਕੇ ਵੇ ਅਸੀਂ ਚਾਰ ਵੀ ਥੱਲੇ ਆਏ ਆਨ ਵਜਾਈ ਚਾਰ ਬਣਗੇ ਚਾਰ ਵੀ ਥੱਲੇ ਬੇਟਾ ਕੰਮ ਡਾਇ ਕਰਨਾ ਮੈਨੂੰ ਆਂਦਾ ਵੀ ਫਾਇਰ ਹੋਇਆ ਜਾਂ ਕੋਈ ਕੋਈ ਬੱਡੇ ਵਗੈਰਾ ਮਨੋਂ ਡਿਆ ਕੋਲ ਕੇ ਬੂਆ ਵਖਿਆ ਤੇ ਇੱਥੇ ਛੇ ਟੁੱਟੇ ਸੀਗੇ ਤੇ ਉਹ ਦਾਦੇ ਵੀ ਭੱਜ ਗਏ ਬੰਦੇ ਵਖੇ ਨਹੀਂ ਅਸੀਂ ਤੇ ਵਖੇ ਨਹੀਂ ਕੈਮਰਾ ਖਿਆਦਾ ਹੈ ਇਹ ਤਾਂ ਗੱਲ ਵੱਖਰੀ ਹੈ ਤੇ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋ ਉਹਨਾਂ ਨੂੰ ਮਿਲਣ ਮੈਂ ਵਾਪਸ ਜਾਂਦੇ ਹਿੰਦਾਲੇ ਕੋਲ ਤੇ ਇਹ ਮੁੰਡੇ ਦੋ ਆਏ ਨੇ ਮੋਟਰਸਾਈਕਲ ਤੇ ਉੱਤੇ ਨੇ ਉਹਨਾਂ ਨਾਲ ਮੂੰਹ ਭਲੇ ਨੇ ਉਹਨਾਂ ਦਾ ਦਵਾਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ ਕੋਈ ਹੋਰ ਗੱਲ ਨਹੀਂ ਕੋਈ ਬਾਤ ਇਸ ਤਰ੍ਹਾਂ ਦੇ ਮੁੰਡੇ ਹੁਣ ਵੇਖੇ ਥੋੜੀ ਨੂੰ ਮੂੰਹ ਇਧਰੋਂ ਆਏ ਆਣੂ ਨਿਕਲ ਗਏ ਗਾਂ ਨੂੰ ਆਹ ਉਹਨਾਂ ਦੀ ਸ਼ਕਲ ਹੀ ਕੋਈ ਨੇ ਵੇਖੀ ਕਿ ਮੂੰਹ ਮਾ ਮੱਲੇ ਸੀ ਉਹਨਾਂ ਨੇ ਕੋਈ ਸਮਝ ਨਹੀਂ ਆਈ ਭੈਣ ਜੀ ਕਿਹੜੀ ਗੱਲੋਂ ਮਾਰ ਗਏ ਨੇ ਕੀ ਨਹੀਂ ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਆ ਇਹਨਾਂ ਦਾ ਥੱਲੇ ਸੈਂਟਰ ਆ ਕੁੜੀਆਂ ਦਾ ਹਾਈਲਾਈਟਸ ਦਾ ਤੇ ਉੱਪਰ ਹੋਟਲ ਵੀ ਆ ਇੱਥੇ ਬੰਦੇ ਅੰਦਰ ਵੀ ਕੰਮ ਕਰਨ ਦੇ ਨੇ ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲਾਂ ਕਰ ਰਹੇ ਨੇ ਕੀ ਹੋਣ ਰਹਿ ਗਿਆ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਗੋਲੀ ਚੱਲੀ ਹੈ ਅੱਜ ਤੇ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆ ਤੇ ਜਲਦੋ ਜਲਦੇ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਇਹ ਜੀ ਆਪਾਂ ਭਾਏ ਤੇ ਆਪਾਂ ਇਹੀ ਵੇਖਦੇ ਪਈਆਂ ਕਿ ਇੱਥੇ ਗੋਲੀ ਚੱਲੀ ਹੈ ਕਿ ਆਪਾਂ ਵੈਰੀਫਾਈ ਕਰਦੇ ਪਏ ਆ ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆ ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆ ਆਪਾਂ ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ ਤੇ ਵੈਸੇ ਇਥੇ ਆਪਣਾ ਸ਼ੀਸ਼ੇ ਦੇ ਵਜਨ ਕਰਕੇ ਆਪਣਾ ਸ਼ੀਸ਼ਾ ਟੱਟਿਆ ਵਾ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇਥੇ ਤੇ ਇਮੀਗ੍ਰੇਸ਼ਨ ਇਥੇ ਤੇ ਬੱਚੇ ਇਥੇ ਪੜ੍ਹਨ ਆਉਂਦੇ ਆ ਤੇ